आपने, ठीक है?
हाँ सर जी, क्या नाम है आपका?
जो असली है तो वो बताइए।
ਮਨੋਜ। ਹਾਂ ਸਰ ਜੀ, ਕੀ ਕੰਮ ਕਰਦੇ ਹੋ ਤੁਸੀਂ?
गाड़ी चला रहे हैं।
ਗਾੜੀ ਚਲਾਉਂਦੇ ਹੋ? ਕਿਹੜੀ ਗੱਡੀ ਹੈ ਤੁਹਾਡੇ ਕੋਲ?
10 ਚੱਕਾ ਘੋੜਾ।
ਘੋੜਾ। ਇਹ ਗੱਡੀ ਕਿੱਥੋਂ ਲੈ ਕੇ ਜਾ ਰਹੇ ਸੀਗੇ ਤੇ ਕਿੱਥੇ ਜਾਣਾ ਸੀਗਾ ਜੀ?
ਜੈਜੋ ਸੇ ਅਬੋਹਰ।
ਹਾਂ, ਤੇ ਕੀ ਹਾਦਸਾ ਵਾਪਰਿਆ ਇੱਥੇ, ਜਿੱਦਾਂ ਮੰਨ ਲਓ ਗੱਡੀ ਰਾਤ ਨਹਿਰ 'ਚ ਡਿੱਗੀ ਹੈ?
ਸਾਮੀ गाड़ी आने।
एंगल नहीं है, इसलिए सामने गाड़ी आ गई, उससे टकरा के गिर गई।
ਗੱਡੀ ਨੂੰ ਕ੍ਰੋਸ ਕਰਨ ਲੱਗੇ ਡਿੱਗ ਦੂਜਾ ਹੋ ਗਿਆ?
हाँ, सामने वाले।
ਠੀਕ ਹੈ।
वो दे माँ करनी वाले, वो डंपर है, दे माँ वाले।
ਠੀਕ। ਗੱਡੀ ਦੇ ਵਿੱਚ ਕਿੰਨੇ ਬੰਦੇ ਸੀਗੇ ਤੁਸੀਂ?
ਸਿੰਗਲ ਬੰਦੇ ਸੀ।
ਸਿੰਗਲ। ਤੇ ਬਾਹਰ ਕਿੱਦਾਂ ਨਿਕਲੇ ਆ ਜੀ?
ਬਾਹਰ वो ਮੇਨ ਸ਼ੀਸ਼ਾ ਤੋੜ ਕੇ।
ਤਾਂ ਸ਼ੀਸ਼ਾ ਤੋੜ ਕੇ?
हाँ, ਮੇਨ ਸ਼ੀਸ਼ਾ ਤੋੜ ਕੇ।
ਠੀਕ ਹੈ। ਤੇ ਕਿੱਦਾਂ ਸੱਟ ਚੋਟ ਤੋਂ ਬਚਾਅ ਆ?
ਨਹੀਂ, ਚੋਟ ਨਹੀਂ।
ਤਾਂ ਕੀ ਇਹ ਗੱਡੀ ਕੀ ਲੋਡ ਕੀਤਾ ਸੀਗਾ ਇਹਦੇ ਵਿੱਚ?
वो पत्थर ਲੋਡ।
ਪੱਥਰ। ਕਿੱਥੇ ਲੈ ਕੇ ਜਾਣਾ ਸੀਗਾ?
वो ਅਬੋਹਰ। ਅਬੋਹਰ।
ਅਬੋਹਰ। ਤੇ ਲੈ ਕੇ ਕਿੱਥੋਂ ਆਏ ਆ?
ਜੈਜੋ से।
ਠੀਕ ਹੈ। ਤੇ ਹੁਣ ਇਹ ਗੱਡੀ ਕਿੱਦਾਂ ਬਾਹਰ ਕੱਢਣੀ ਆ ਜੀ? ਕੁਛ ਮੰਗਾਇਆ ਜੀ?
हाँ, क्रेन आएगी और क्या।
ਕ੍ਰੇਨ ਆਏਗੀ। ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
नुकसान का नहीं, 10 लाख का नुकसान।
ਹਾਂਜੀ?
10 लाख का नुकसान है।
10 ਲੱਖ ਕੇ ਕਰੀਬ ਨੁਕਸਾਨ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਜਿੱਦਾਂ ਸਾਈਡ ਤੇ ਕੋਈ ਰੇਲਿੰਗ ਹੈ ਨਹੀਂ ਗੀ?
यही मांग है कि इस रोड पे एंगल लगाओ, थोड़ा रोड बढ़ाओ 1-2 फुट और एंगल लगाओ, ताकि किसी और का नुकसान ना हो। हमारा तो होना था, हो गया।
ਜੀ।
ਔਰ ਗ੍ਰਾਮ ਪੰਚਾਇਤ ਬਘਾਣਾ, ਅਸੀਂ ਸਾਡੇ ਪਿੰਡ ਦਾ ਯਾਨੀ ਕਿ ਇਹ ਵਾਕਿਆ ਆ, ਸਾਡੇ ਬਘਾਣੇ 'ਚ ਪੈਂਦਾ ਹੈ ਜਿਹੜਾ ਏਰੀਆ ਹੈਗਾ ਆ।
ਜੀ।
ਇੱਥੇ ਸਾਨੂੰ ਪਤਾ ਲੱਗਾ 8 ਵੱਜ ਕੇ, 8:30 ਤਕਰੀਬਨ, 8:45 ਵਿੱਚ ਵਿੱਚ ਇੱਥੇ ਟਰੱਕ ਡਿੱਗਿਆ।
ਜੀ।
ਔਰ ਬਹੁਤ ਅਸੀਂ ਬਹਾਦਰੀ ਦੇ ਨਾਲ ਅਸੀਂ ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਇੰਚਾਰਜ ASI ਸਾਹਿਬ, ਉਹ ਸਾਡੇ ਨਾਲ ਵੀ ਪਹਿਲਾਂ ਇੱਥੇ ਪਹੁੰਚ ਗਏ।
ਜੀ।
ਨਹੀਂ ਤਾਂ ਕਈ ਕਹਿੰਦੇ ਨੇ ਪੁਲਿਸ ਆਉਂਦੀ ਨਹੀਂ ਜੀ।
ਜੀ।
ਇਹ ਅਸੀਂ ਦੇਖੋ, ਮੈਂ ਬਾਅਦ ਚ ਆਇਆ, ਮੇਰੇ ਤੋਂ ਪਹਿਲਾਂ ਉੱਥੇ ਪਹੁੰਚੇ ਸੀਗੇ।
ਜੀ।
ਤੇ ਇਹਨਾਂ ਨੇ ਆ ਕੇ ਮੌਕਾ ਦੇਖਿਆ, ਡਰਾਈਵਰ ਜਿਹੜਾ ਆਪਣੇ ਆਪ ਪੌੜੀਆਂ ਰਾਹੀਂ ਬਾਹਰ ਆ ਗਿਆ।
ਜੀ।
ਉਹਨੇ ਬੜੀ ਬਹਾਦਰੀ ਦਿਖਾਈ ਆ ਔਰ ਡਰਾਈਵਰ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਪਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੁਆਬਾ ਆਪਣੇ ਹੁਸ਼ਿਆਰਪੁਰ ਨੂੰ ਕਈ ਵਾਰੀ ਪਹਿਲਾਂ ਵੀ ਪ੍ਰੈਸ ਰਾਹੀਂ ਬੇਨਤੀ ਕਰ ਚੁੱਕੇ ਹਾਂ ਕਿ ਇਹਨਾਂ ਦੇ ਜਿਹੜੇ ਨਹਿਰ ਦੇ ਨਾਲ ਰੇਲਿੰਗ ਆ ਜੀ, ਉੱਚੀ ਲਾਉਣੀ ਚਾਹੀਦੀ ਹੈ।
ਜੀ। ਜੀ।
ਔਰ ਕਿਸੇ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹ ਨਹਿਰ ਦੇ ਵਿੱਚ ਕਾਫੀ ਪਿੰਡਾਂ ਨੂੰ ਜੋੜਦੀ ਹੈ ਔਰ ਇੱਥੋਂ ਗੜ੍ਹਸ਼ੰਕਰ ਤੋਂ ਲੈ ਕੇ ਆਦਮਪੁਰ ਤੱਕ ਕੋਈ ਨਾ ਕੋਈ ਰੋਜ਼ ਨਿੱਤ ਇੱਦਾਂ ਦੀਆਂ ਜਿਹੜੀਆਂ ਘਟਨਾ ਵਾਪਰਦੀਆਂ ਹੈ ਤੇ ਪਰ ਪ੍ਰਸ਼ਾਸਨ ਹੁਸ਼ਿਆਰਪੁਰ ਜਿਹੜਾ ਹੈ ਤੇ ਕੋਈ ਅਮਲ ਦੇ ਵਿੱਚ ਨਹੀਂ ਹੈ।
ਜੀ।
ਉਹ ਪ੍ਰਸ਼ਾਸਨ ਜਿਹੜਾ ਕੁੰਭਕਾਰ ਦੀ ਨੀਂਦ ਸੁੱਤਾ ਪਿਆ ਹੈ। ਅਸੀਂ ਫਿਰ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨੂੰ ਪਹਿਲ ਦੇ ਆਧਾਰ ਤੇ ਦੇਖ ਕੇ ਨਹਿਰ ਦੇ ਆਲੇ ਦੁਆਲੇ ਉੱਚੀ ਜਿਹੜੀ ਰੇਲਿੰਗ ਲਾਈ ਜਾਵੇ ਤਾਂ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਤੇ ਦੂਸਰੀ ਗੱਲ ਹੈ ਜਿਹੜੇ ਟਿੱਪਰ ਆ, ਟਿੱਪਰ ਬਹੁਤ ਆ ਰਹੇ, ਸੜਕ ਬਹੁਤ ਵਧੀਆ ਬਣੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ, ਪਰ ਜਿਹੜੇ ਟਿੱਪਰ ਬਹੁਤ ਇੱਥੋਂ ਲੰਘ ਰਹੇ ਆ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਟਿੱਪਰਾਂ ਤੇ ਰੋਕ ਲਾਈ ਜਾਵੇ, ਜਿਹੜੇ ਟਿੱਪਰ ਆ ਨੈਸ਼ਨਲ ਹਾਈਵੇ ਰੋਡ ਰਾਹੀਂ ਜਾਣ ਤਾਂ ਇੱਥੇ ਜਿਹੜਾ ਟ੍ਰੈਫਿਕ ਜਿਹੜੀ ਆ ਕੰਟਰੋਲ ਹੋ ਸਕੇ ਔਰ ਇਹ ਜਿਹੜਾ ਆ ਪਿੰਡ ਵਾਸੀ ਜਿਹੜੇ ਆ ਇਹ ਆਪਣੇ ਆਰਾਮ ਦੇ ਨਾਲ ਆਪਣਾ ਸਫ਼ਰ ਜਿਹੜਾ ਤੈਅ ਕਰ ਸਕਣ।